ਵਾਹਿਗੁਰੂ ਹੀ ਬਚਾ ਕੇ ਰੱਖੇ, ਪਤਾ ਨਹੀਂ ਦੁਨੀਆ ਨੂੰ ਕੀ ਹੋ ਗਿਆ ਤੇ ਲੋਕਾਂ ਦੀ ਸੋਚ ਦਾ ਮਿਆਰ ਕਿੱਥੇ ਤੱਕ ਡਿੱਗ ਗਿਆ। ਇਸ ਵੀਡੀਓ ਤੋਂ ਤੁਹਾਨੂੰ ਸਮਝ ਆ ਜੂ। ਜਦੋਂ ਇੱਕ ਅਸਲੀ ਕੁੱਤੇ ਨੂੰ, ਹਿਊਮਨ ਡੌਗ ਜਿਹਨੂੰ ਆਪਾਂ ਕਹਿ ਦਿੰਦੇ ਆ, ਇਨਸਾਨੀ ਕੁੱਤਾ ਮਿਲਿਆ, ਤਾਂ ਉਹ ਅਸਲੀ ਕੁੱਤਾ ਵੀ ਭੁਲੇਖਾ ਖਾ ਗਿਆ ਵੀ ਇਹ ਕਿਹੜੀ ਨਸਲ ਹੋਈ, ਤੇ ਉਹਨੂੰ ਦੇਖ ਕੇ ਉਹਦੇ ਤੇ ਭੌਂਕਣਾ ਸ਼ੁਰੂ ਕਰਤਾ। ਕੀ ਯਾਰ ਲੋਕਾਂ ਨੇ ਸਮਝਿਆ ਹੋਇਆ, ਕਿੱਦਾਂ ਆਪਣਾ ਜਲੂਸ ਕੱਢਿਆ ਹੋਇਆ। ਇਹ ਦੇਖ ਲਓ ਤੁਸੀਂ, ਇਹ ਜਿਹੜੇ ਹਿਊਮਨ ਡੌਗ ਨੇ, ਆ ਜਿਹੜਾ ਬੰਦਾ ਮੂਹਰੇ ਜਿਹਨੂੰ ਸੰਗਲੀ ਪਾਈ ਹੋਈ ਆ, ਇਹਨਾਂ ਨੂੰ ਲੋਕ ਕਿਰਾਏ ਤੇ ਲੈ ਕੇ ਜਾਂਦੇ ਨੇ ਤੇ ਇਹ ਆਪਣੇ ਮਾਲਕਾਂ ਦੇ ਨਾਲ ਜਾਂਦੇ ਆ, ਉਵੇਂ ਹੀ ਭੌਂਕਦੇ ਨੇ, ਉਵੇਂ ਹੀ ਤੁਰਦੇ ਆ, ਹਨਾ। ਉਹਦੇ ਹੱਥ ਦੇ ਉੱਤੇ ਤੇ ਉਹਦੇ ਗੋਡਿਆਂ ਦੇ ਉੱਤੇ ਤੁਸੀਂ ਦੇਖਿਆ ਹੋਣਾ ਗਲਵਜ਼ ਪਾਏ ਹੋਏ ਨੇ ਜਿਹਦੇ ਨਾਲ ਉਹ ਤੁਰਦੇ ਨੇ। ਕਿੰਨੀ ਸੋਚ, ਕਿੰਨੀ ਇਨਸਾਨੀਅਤ, ਕਿੰਨੀ ਲੋਕਾਂ ਦੇ ਜੀਵਨ ਦੇ ਵਿੱਚ ਗਿਰਾਵਟ ਆ ਗਈ, ਹਨਾ। ਵਧਣਾ ਤਾਂ ਆਪਾਂ ਗਾਹਾਂ ਨੂੰ ਆ, ਜਾਣਾ ਤਾਂ ਆਪਾਂ ਪਰਮਾਤਮਾ ਵੱਲ ਨੂੰ ਆ, ਤੇ ਲੋਕ ਇਨਸਾਨਾਂ ਤੋਂ, ਚੰਗੇ ਭਲੇ ਇਨਸਾਨਾਂ ਤੋਂ ਜਾਨਵਰ ਬਣੀ ਜਾਂਦੇ ਆ। ਇਹ ਸੋਚ ਦੇ ਵਿੱਚ ਗਿਰਾਵਟ ਆਈ ਹੋਈ ਆ। ਸੋ ਇਸ ਕਰਕੇ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ, ਹੱਥ ਜੋੜਿਆ ਕਰੋ ਦੋ ਵੇਲੇ। ਜਿੱਦਾਂ ਦੀ ਤੁਹਾਡੀ ਜ਼ਿੰਦਗੀ ਆ ਨਾ, ਤੁਸੀਂ ਬਹੁਤ ਬਹੁਤ ਵਧੀਆ ਜ਼ਿੰਦਗੀ ਜਿਉ ਰਹੇ ਹੋ। ਤੇ ਜੇ ਆਹ ਛੋਟੇ-ਮੋਟੇ ਦੁੱਖ ਤੁਹਾਨੂੰ ਬਹੁਤ ਵੱਡੇ ਲੱਗਦੇ ਆ, ਤਾਂ ਇਹਨਾਂ ਵੀਡੀਓ ਨੂੰ ਦੇਖ ਕੇ ਸ਼ੁਕਰਾਨਾ ਕਰਿਆ ਕਰੋ ਪਰਮਾਤਮਾ ਦਾ। ਤੇ ਇਹ ਵੀ ਅੱਗੇ ਤੋਂ ਅਰਦਾਸ ਕਰਿਆ ਕਰੋ ਵੀ ਕਿਤੇ ਕੋਈ ਇੱਦਾਂ ਦਾ ਸਮਾਂ ਨਾ ਆਵੇ ਵੀ ਇੰਨਾ ਦਿਮਾਗ ਹਿੱਲ ਜਾਵੇ। ਇਸ ਕਰਕੇ ਜ਼ਿੰਦਗੀ ਬਹੁਤ ਖੂਬਸੂਰਤ ਆ। ਪਰਮਾਤਮਾ ਨੇ ਜਿੱਥੇ ਸਾਨੂੰ ਰੱਖਿਆ, ਉੱਥੇ ਸਾਨੂੰ ਰਹਿਣਾ ਚਾਹੀਦਾ। ਇਨਸਾਨ ਹੋ, ਪਰਮਾਤਮਾ ਦਾ ਨਾਮ ਲੈ ਕੇ ਅੱਗੇ ਵਧਣਾ ਆਪਾਂ ਨੇ, ਪਿੱਛੇ ਨੂੰ ਨਹੀਂ ਮੁੜਨਾ। ਜਿਉਂਦੇ ਵਸਦੇ ਰਹੋ। ਧੰਨਵਾਦ।